ਕਰਪਾਨਾ ਸੀਗੀਆਂ ਮੈਨੂੰ ਕਹਿੰਦੇ ਵਿਸ਼ਾਲ ਦਾ ਘਰ ਦੱਸੋ ਮਹਿਬਾਨੇ ਨਾ ਕਹਦਾ ਅੱਗੇ ਆ ਕਹਿੰਦੇ ਮੇਰੇ ਕਿਰਪਾਨ ਲੈ ਕੇ ਕਹਿੰਦੇ ਜੇ ਦੱਸਣਾ ਜਾਂ ਨਹੀਂ ਦੱਸਣਾ ਜਦੋਂ ਮੈਂ ਭੱਜ ਗਈ ਅੰਦਰ ਨੂੰ ਡਰਦੀ ਮੈਂ ਆਪਣੇ ਬੱਚਿਆਂ ਨੂੰ ਬੁਲਾਉਣ ਗਈਆਂ ਇਹਨਾਂ ਨੇ ਥਾਲਾ ਤੋੜ ਦਿੱਤਾ ਜਾਂਦਿਆਂ ਨੂੰ ਇਹਨਾਂ ਨੇ ਮੁੰਡੇ ਦੇ ਕਾਰਵਾਈ ਕਰ ਦਿੱਤੀ ਸ਼ੁਰੂ ਇਹਨਾਂ ਨੇ ਕਿਰਪਾ ਨਾਲ ਜਦੋਂ ਉਹ ਮੈਂ ਕੋਠੇ ਤੇ ਚੜੀਆਂ ਇਹਨਾਂ ਨੇ ਮੁੰਡੇ ਨੂੰ ਵੱਡਿਆ ਹੋਇਆ ਸੀ ਏਦਾਂ ਜਿਵੇਂ ਕਿ ਕਿਸੇ ਬੱਕਰੇ ਨੂੰ ਵੱਡਿਆ ਹੁੰਦਾ ਆ ਇਹ ਥੋੜੀ ਗੱਲ ਆ ਵੀ ਕਿਸੇ ਬੱਚੇ ਨੂੰ ਏਦਾਂ ਕਰਨਾ ਜੇਕਰ ਸਾਡੇ ਬੱਚੇ ਦਾ ਕਸੂਰ ਇਹਨਾਂ ਦੀ ਕੁੜੀ ਦਾ ਕੋਈ ਕਸੂਰ ਨਹੀਂ ਗਾ ਹੈ ਸਾਡੀ ਗਰੀਬਾਂ ਦੀ ਇਹੋ ਹੀ ਬੇਨਤੀ ਆ ਵੀ ਅਨਸਾਫ਼ ਦਿੱਤਾ ਜਾਵੇ ਉਸ ਬੱਚੇ ਨੇ ਘਰੇ ਕਿਵੇਂ ਚੀਜ਼ਾਂ ਬਣਾਈਆਂ ਸੀ ਸਾਰੀਆਂ ਚੀਜ਼ਾਂ ਤੋੜ ਦਿੱਤੀਆਂ ਨੇ ਔਰ ਦਿਓਰ ਮੇਰਾ ਤੋਂ ਅੱਖਾਂ ਤੋਂ ਖਰਾਬ ਆ ਤੇ ਜੇ ਕੱਲ ਨੂੰ ਇਸ ਇਹਨੂੰ ਘਰ ਰੇਡ ਸਿਮੇਤ ਤੇ ਇਹਨੂੰ ਦਿਖਾ ਲੈਣ ਇਹਨੂੰ ਕੋਈ ਕਾਰਵਾਈ ਕਰ ਦੇਣ ਅਸੀਂ ਕਿਸ ਜੋਗੇ ਆ ਪਹਿਲੀ ਗੱਲ ਤਾਂ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸਖਤ ਤੋਂ ਸਖਤ ਕੇ ਕਾਰਵਾਈ ਕੀਤੀ ਜਾ ਮੇਰਾ ਨਾਮ ਰੋਕੀ ਹੈ ਜੀ ਰੋਕੀ ਅੱਗੀ ਗੱਲਬਾਤ ਹੋਈ ਹੈ ਗੱਲਬਾਤ ਭਾਜੀ ਇਦਾਂ ਹੀ ਆ ਸਾਡੇ 11:00 ਵਜੇ ਉਹ ਆਏ ਬੰਦੇ ਇਧਰ ਹਨ ਪਛਾਤੇ ਉਹਨਾਂ ਨੇ ਗੱਡੀਆਂ ਗੁੱਡੀਆਂ ਭੰਨੀਆਂ ਇਨਾਂ ਦੀਆਂ ਕੋਠੇ ਤੇ ਚੜ ਗਏ ਮੁੰਡੇ ਦੇ ਬਹੁਤ ਜ਼ਿਆਦਾ ਨੰਨੇ ਥੱਟਾ ਮਾਰੀਆਂ ਗਰਭਾਣਾ ਟੋਕੇ ਠੀਕ ਹੈ ਜੀ ਜਿਹੜਾ ਛੜਾਂ ਜਾਂਦੇ ਸੀ ਉਹਨਾਂ ਦੇ ਹੀ ਉਹ ਮਾਰਦੇ ਸੀ ਦੋ ਚਾਰ ਲੇਡੀਸਾ ਉਹਨਾਂ ਦੇ ਵੀ ਉਹਨਾਂ ਨੇ ਮਾਰੀਆਂ ਨੇ ਉਹਨਾਂ ਦੇ ਵੀ ਹੱਥ ਉੱਤੇ ਵੱਡੇ ਗਏ ਨੇ ਇਹ ਗਵਾਂਡੀ ਛੜਾਂ ਜਾਂਦੇ ਸੀ ਜਿਹੜਾ ਵੀ ਉਹਨਾਂ ਦੇ ਉਹ ਮਾਰਦੇ ਸੀ ਉਹਨਾਂ ਪਛਾਤੇ ਬੰਦੇ ਸੀ ਉਹਨਾਂ ਕੋ ਪਿਸਤਲ ਵੀ ਸੀ ਠੀਕ ਹੈ ਜੀ ਉਹਨਾਂ ਦੀ ਦਾਰੂ ਪੀਤੀ ਸੀ ਕਈਆਂ ਨੇ ਚਿੱਟਾ ਪੀਤਾ ਸੀ ਉਹ ਗਰੁੱਪ ਬਹੁਤ ਜ਼ਿਆਦਾ ਸੀ 20 25 ਮੁੰਡੇ ਆਏ ਸੀ ਤੇ ਉੱਪਰ ਉਹ ਕਹਿੰਦੇ ਸੀ ਇਹਨੂੰ ਅੱਜ ਮਾਰ ਹੀ ਜਾਣਾ ਆ ਤੇ ਗੱਲੀ ਗਵਾਂਡ ਜਿਹੜਾ ਜਾਂਦਾ ਸੀ ਛੜਾਨ ਉਹਦੇ ਹੀ ਉਹ ਐ ਟੋਕੇ ਏਡੇ ਟੋਕੇ ਸੀ ਉਹਨਾਂ ਕੋ ਕਹਿੰਿਆ ਕੋ ਕੁश्ती ਤੁਹਾਨੂੰ ਬਤਾਉਣਾ ਗੱਲੀ ਗਵਾਂਡ ਕੋ ਤੇ ਕੁਛ ਹੁੰਦਾ ਨਹੀਂ ਆ ਉਹ ਬਚਾਰੇ ਖਾਲੀ ਛੜਾਨ ਜਾਂਦੇ ਸੀ ਤੇ ਉਹਨਾਂ ਦੇ ਹੀ ਉਹ ਮਾਰਦੇ ਸੀ ਬਹੁਤ ਜ਼ਿਆਦਾ ਤੇ ਵੀ ਕਹਿੰਦੇ ਵੀ ਅੱਜ ਇਹ ਮਾਰ ਹੀ ਜਾਣਾ ਆ ਇਹ ਸਾਡੀ ਚਿੰਤਾ ਹੀ ਆ ਅੱਜ ਆਗੇ ਉਹਨਾਂ ਦੇ ਮਦਰ ਸਾਹਿਬ ਇਹਨਾਂ ਦੇ ਉਹਨਾਂ ਦੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਆ ਏ ਦੋਸਤ ਅੱਜ ਪਹਿਲਾਂ 2-4 ਦਿਨ ਤਾਂ ਸਾਡੀ ਲੜਾਈ ਹੋਈ ਸੀਗੀ ਇਹ ਗਾਲਾਂ ਕੱਢ ਕੇ ਨੰਗਦੀ ਸੀ ਆਸੇ ਨੇ ਕਿਹਾ ਤੂੰ ਸਾਨੂੰ ਗਾਲਾਂ ਨਾ ਕੱਢਿਆ ਕਰ ਔਰ ਇਹਨੀਆਂ ਨੇ ਜਿਹੜਾ ਨਮਾਸ਼ਕ ਰੱਖਿਆ ਸੀ ਇਹਨੇ ਪਹਿਲਾਂ ਵੀ ਬਹੁਤ ਵਾਰ ਮੇਰੇ ਮੁੰਡੇ ਨੂੰ ਮਰਵਾਇਆ ਸੀਗਾ ਉਹਦੇ ਵੀ ਪੁਲਿਸ ਨੇ ਸਾਡੀ ਕਾਰਵਾਈ ਕੋਈ ਨਹੀਂ ਕੀਤੀ ਸੁਣੀ ਸਾਡੀ ਉਹਦੇ ਵੀ ਇਹਨਾਂ ਦੀ ਸੁਣੀ ਸੀ ਹੁਣ ਵੀ ਇਹਨਾਂ ਨੇ ਅਸੀਂ ਕਾਰਵਾਈ ਪੂਰੀ ਪਾਈ ਹੈ ਇਹਨਾਂ ਨੇ ਨਹੀਂ ਸੁਣੀ ਸਕੀ ਫਿਰ ਆਦਮ ਬਰਕ ਗਈਆਂ ਚੌਂਕੀ ਰਿਪੋਰਟ ਕਰਾਈਆ ਉਹਨਾਂ ਨੇ ਨਹੀਂ ਸਾਡੀ ਸੁਣੀਗੀ ਫਿਰ ਪਾਸੇ ਆ ਵੀਰਿੰਦਰ ਪਾਸੀ ਇਹ ਉਹਨਾਂ ਦੇ ਨਾਲ ਹੈ ਰੀਆ ਆ ਆਪਣਾ ਸੌਰਵ ਮਾਣੀ ਤੇ ਮੀਨੂ ਇਹ ਤਿੰਨ ਜਣੀਆਂ ਆਈਆਂ ਨੇ ਰਾਤ 25-30 ਮੁੰਡੇ ਲੈ ਕੇ ਆਈਆਂ ਨੇ 25-30 ਮੁੰਡੇ ਲਿਆ ਕੇ ਆਪ ਤੁਰ ਗੁਰਦੁਆਰੇ ਦੇ ਕੋਲ ਖਲੋ ਗਈਆਂ ਤੇ ਇਹ ਮੁੰਡੇ ਹਰ ਘਰ ਆਏ ਨੇ ਆ ਕੇ ਸਾਡੇ ਥੱਲੇ ਤਾਲਾ ਲੱਗਾ ਹੋਇਆ ਸੀ ਸਾਡਾ ਦਾਲਾ ਤੋੜ ਕੇ ਉੱਤੇ ਵੱੜ ਗਏ ਇਹ ਜਿਦਾਂ ਪਿੱਛੇ ਉੱਤੇ ਵੱੜ ਗਏ ਨੇ ਜਾ ਕੇ ਉਹਨਾਂ ਨੇ ਵੇਖਿਆ ਨਹੀਂ ਚੱਕਿਆ ਨਹੀਂ ਜਾਂਦਾ ਸਾਰੇ ਮੇਰੇ ਮੁੰਡੇ ਦੇ ਮਾਰੀ ਨੇ ਤਲਵਾਰਾਂ ਸ਼ੁਰੂ ਕਰਤੀਆਂ ਮੇਰੇ ਵੱਜੀਆਂ ਤਿੰਨਾਂ ਵ ਤੇ ਮੇਰਾ ਹੱਥ ਵੜ ਦਿੱਤਾ ਬਾਹ ਵੜ ਦਿੱਤੀ ਆ ਮੱਥੇ ਤੇ ਮੇਰੇ ਤੇ ਸੱਟ ਲੱਗ ਗਈ ਆ ਪਰ ਹੁਣ ਅਸੀਂ ਗਏ ਸੀ ਤਾਣੇ ਗਏ ਆ ਦੇਖੋ ਹੁਣ ਉਹ ਸਾਨੂੰ ਕੀ ਕਹਿੰਦੇ ਕੀ ਨਹੀਂ ਕਰਦੇ ਜਾਂਦੇ ਸੀ ਸਾਫ ਲੈਣਾ ਹੁੰਦਾ ਪੁਰਸ਼ ਨੇ ਹੀ ਹੁੰਦਾ ਹਾਂਜੀ ਸਾਡੀ ਪੁਰਸਾਈ ਨਹੀਂ ਤੇ ਨਹੀਂ ਰਾਤੀ ਨਹੀਂ ਆਈ ਆ ਕੀ ਬਾਕੇ ਤੇ ਆਈ ਸੀ ਜਦੋਂ ਮੁੰਡੇ ਹੋ ਕੇ ਚਲੇ ਗਏ ਉਦੋਂ ਆਈ ਸੀਗੀ ਸਾਡੇ ਨਾਲ ਸਿਵਲ ਹਸਪੀਟਲ ਗਏ ਨੇ ਸਾਡੇ ਮੱਜੀਆਂ ਨੇ 6 7 ਬੰਦਿਆਂ ਦੇ ਵੱਜ ਗਈਆਂ ਸਰਕਾਰ ਦੇ ਅੱਗੇ ਜਾਂਦੇ ਹੋਣਗੇ ਅਸੀਂ ਕਾਰਵਾਈ ਇਹ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲੇ ਇਹ ਕੁੜੀ ਨੂੰ ਸਜ਼ਾ ਮਿਲੇ ਜਿਹੜੀ ਹਾਰ ਵਾਲੀ ਬੰਦਾ ਕਰਦੀ ਹੈ ਕੁੜੀ ਨਾਲ ਆਈ ਸੀ ਕੁੜੀ ਨਾਲ ਆਈ ਸੀ ਤੁਸੀਂ ਨਾਮ ਨਾਲ ਹਾਂਜੀ ਕੁੜੀ ਨਾਲ ਆਈ ਸੀ ਪਿੱਛੇ ਪੀਰਾ ਦੇਖ ਲੋ ਤੁਹਾਨੂੰ ਖਤਰਾ ਵੀ ਹੈ ਜੀ ਸਾਡੇ ਭਰਾ ਨੂੰ ਜਿੱਥੇ ਜਾਂਦਾ ਉੱਥੇ ਹੀ ਪਹੁੰਚ ਉੱਥੇ ਜਿੱਥੇ ਜਾਂਦਾ ਉੱਥੇ ਹੀ ਮਗਰ ਚੱਲ ਜਾਂਦੀ ਹੈ ਤੇ ਸਾਡੀ ਇਹ ਬੇਨਤੀ ਹੈ ਕਿ ਸਾਡੇ ਅਸਾਸ ਨੂੰ ਕਿ ਜਿੰਨੀ ਕਾਰਵਾਈ ਹੋਈ ਚਾਹੇ ਛੇਤੀ ਕਰੀ ਜਾਵੇ ਕਿ ਉਹ ਗੱਡੀ ਚਲਾਉਂਦਾ ਆ ਕੋਈ ਨੇ ਦੇ ਦੇਖੋ ਜੀ ਕਰੀਦਾ ਹੈ ਬੋਲ ਮਾਰ ਦੇ ਬੁਲਾ ਕੇ ਕਟਾਂਦੀ ਆ ਸਾਡਾ ਔਰ ਤਾਰ ਸਿੰਘ ਬਿੱਲਾ ਸੀ ਜੀ ਠੀਕ ਹੈ ਇਨਚਾਰਜ ਹੈ ਬੋਲ ਦੇ ਉਦੋਂ ਵੀ ਉਹਨਾਂ ਨੇ ਕੁਝ ਨਹੀਂ ਕੀਤਾ ਹੁਣ ਵੀ ਆਦਮ ਪਰਗੇ ਜੇ ਚਲਦੀ ਪਈ ਆ ਆਪਾਸੀ ਸਾਡਾ ਕਿ ਇਹਨਾਂ ਦਾ ਸਾਥ ਦੇ ਰਿਹਾ ਬਿਲਕੁਲ ਮੁਲਾਜ਼ਮ ਹੋਮਗੜੀਆ ਠੀਕ ਹੈ ਜੀ ਤੇ ਸਾਡੀ ਬੇਨਤੀ ਕੀਤੀ ਜਾਂਦੀ ਆ ਸਾਡਾ ਘਰ-ਬਾਰ ਦੇਖਿਆ ਜਾਵੇ ਤਾਲੇ ਤੋੜ ਕੇ ਇੰਨੀ ਦੇਖੋ ਹਿੰਮਤ ਪੈ ਗਈ ਹੈ ਬੋਲ ਤੋਂ ਮੁੰਡੇ ਬੁਲਾ ਕੇ ਠੀਕ ਹੈ ਉਹ ਸਾਡੇ ਚਾਚੇ ਨੂੰ ਦਿਖਦਾ ਨਹੀਂ ਹੈਗਾ ਜੇ ਕਿਤੇ ਰਾਤ ਦੇ ਚਾਚਾ ਦਾ ਅਪ ਪੁੱਤ ਜਾਇ ਸਾਡਾ ਇਹਨੂੰ ਕੋਠੇ ਤੋਂ ਇਹਨੂੰ ਕੋਠੇ ਦੇ ਥੱਲੇ ਤੋਂ ਧੱਕਾ ਮਾਰ ਰਹੇ ਨੇ ਇਹ ਬੱਚੇ ਨੂੰ ਬਿਆਨ ਲਿੱਤੇ ਜਾਂਣਾ ਇਹਨੂੰ ਪੁੱਛੋ ਇਹਨੂੰ ਕੀ ਕੀ ਸਗੁਰ ਕਹਿੰਦੇ ਕਿੰਨੇ ਮੁੰਡੇ ਛੋੜਦੇ ਸੀ ਤੈਨੂੰ ਦੋ ਕਿ ਤਿੰਨ ਅੱਛਾ ਕਿਤਾ ਓ ਢਿੱਲੀ ਘਰ ਵਿੱਚ ਚੱਲ ਰਹੀ ਹੈ ਹਾਂਜੀ ਹਾਂਜੀ ਤਾਂ ਢਿੱਲੀ ਘਰ ਚੱਲਦੀ ਪਈ ਹੈ ਵੈਸੇ ਠੀਕ ਹੈ ਜੀ ਮੈਂ ਦਿੰਪੀ ਦਲਜੀਤ ਸਿੰਘ ਡਿੰਪੀ ਹੈ ਜੀ ਮੇਰਾ ਨਾਮ ਮੈਂ ਮਜੀਤਨਗਰ ਰਹਿਣਾ ਜੀ 6 ਨੰਬਰ ਗਲੀ ਚ ਜੀ ਰਾਤ ਅਣਜਾਣ ਬੰਦੇ ਆਏ ਜੀ ਇਧਰੋਂ ਇਧਰੋਂ ਆਏ ਤੇ ਸਿੱਧਾ ਕੋਠੇ ਚੜ ਗਏ ਤੇ ਮੇਰੀ ਮਸੀਨੇ ਵਾਏ ਮਾਰੀ ਕਹਿੰਦੇ ਲੜਾਈ ਹੋ ਗਈ ਲੜਾਈ ਹੋ ਗਈ ਮੈਂ ਸੋਚਿਆ ਇਹਨਾਂ ਦੇ ਘਰੇ ਲੜਾਈ ਹੋ ਰਹੀ ਹੈ ਉਹ 25 30 ਮੁੰਡੇ ਸੀ ਜੀ 12 13 ਬਾਹਰ ਖੜੇ ਸੀ ਬਾਕੀ ਉੱਤੇ ਚੜੇ ਸੀ ਜੀ ਤੇ ਜਦੋਂ ਮੈਂ ਚੜਿਆ ਜੀ ਉਹਨਾਂ ਨੇ ਮੈਨੂੰ ਵੀ ਘੇਰ ਲਿਆ ਜੀ ਮੇਰੇ ਵੀ ਸੱਟਾਂ ਲੱਗੀਆਂ ਇੱਥੇ ਲੱਗੀ ਆ ਤਿੰਨ ਤਾਂ ਇੱਥੇ ਲੱਗਿਆ ਜੀ ਮੱਥੇ ਤੇ ਲੱਗੀ ਆ ਜੀ ਆ ਹੱਥ ਤੇ ਲੱਗੀ ਆ ਜੀ ਤੇ ਜਦੋਂ ਅਸੀਂ ਫੜਨਗੇ ਫਿਰ ਉਹ ਬੰਦਾ ਇੱਕ ਗਹਿਰੇ ਵਿੱਚ ਨਹੀਂ ਮੈਂ ਤਲਵਾਰ ਫੜ ਲਈ ਉਹ ਕਹਿੰਦੇ ਨਹੀਂ ਛੱਡਦਾ ਇਹਨੂੰ ਗੋਲੀ ਵੀ ਮਾਰਦੇ ਗੋਲੀ ਮਾਰੇ ਤੇ ਗੋਲੀ ਮਾਰ ਤੇ ਫਿਰ ਉਹ ਸਾਰੇ ਭੱਜ ਗਏ ਕਿੰਨੀ ਗੱਡੀਆਂ ਤੋੜ ਬਣ ਕੇ ਕੀ ਬਣ ਗਏ ਸਾਡੇ ਗੱਡੀਆਂ ਬਣ ਕੇ ਦੋ ਉੱਤੇ ਸਾਰਾ ਸਮਾਨ ਫਰਨੀਚਰ ਸਾਰਾ ਬਣ ਕੇ ਉੱਤੇ ਏਸੀ ਬਣ ਗਏ ਆ ਐਲਸੀਡੀ ਬਣ ਗਏ ਆ ਫਰਿੱਜ ਵੀ ਤੋੜ ਗਏ ਸਾਡੀਆਂ ਬਾਰੀ ਦਾ ਬੂਰੀ ਦਾ ਸਾਰਾ ਕੁਝ ਨੁਕਸਾਨ ਕਰ ਗਏ ਜੀ ਕੀ ਕਾਰਨ ਕੀ ਲੜਾਈ ਦਾ ਕਾਰਨ ਤੇ ਉਹੀ ਦੱਸ ਸਕਦੇ ਆ ਜੀ ਹੁਣ ਸਾਡੇ ਜੋ ਰੰਜਸ਼ ਆ ਹੀ ਨਹੀਂ ਕਿਸੇ ਨਾਲ ਜੀ ਕਿਹੜੇ ਮੁੰਡੇ ਨੂੰ ਮਾਰਨ ਆ ਗਏ ਸਾਡੇ ਵਿਸ਼ਾਲ ਮੁੰਡੇ ਨੂੰ ਮਾਰਨ ਆਏ ਸੀ ਜੀ ਉਹ ਕੀ ਲਿੰਕ ਆ ਕੋਈ ਪਤਾ ਨਹੀਂ ਜੀ ਸਾਨੂੰ ਉਹਦੇ ਬਾਹਰ ਲਿੰਕ ਹੋਏਗਾ ਸਾਨੂੰ ਇਹ ਨਹੀਂ ਪਤਾ ਜੀ ਬਾਕੀ ਉਹ ਮੁੰਡਿਆਂ ਨੂੰ ਕਦੀ ਜਾਣ ਦੇਖਿਆ ਨਹੀਂ ਜੀ ਅਸੀਂ ਕਦੀ ਜਿਹੜੇ ਮੁੰਡੇ ਆਏ ਸੀ ਉਹਨਾਂ ਨੂੰ ਅਸੀਂ ਕਦੀ ਦੇਖਿਆ ਨਹੀਂ ਜੀ ਕੀ ਕੋਈ ਪੁਲਿਸ ਤੋਂ ਕੋਈ ਕਾਰਵਾਈ ਹੋਈ ਹੈ ਹੁਣ ਤੱਕ ਹਾਂਜੀ ਫਿਲਹਾਲ ਕੁਝ ਨਹੀਂ ਕਾਰਵਾਈ ਹੋਈ ਅਸੀਂ ਹੁਣ ਥਾਣੇ ਬੈਠੇ ਆ ਉੱਥੇ ਸਵੇਰ ਦੇ ਅਸੀਂ 8 ਵਜੇ ਤੱਕ ਗਏ ਆ ਜੀ ਤੁਸੀਂ ਟਾਈਮ ਦੇਖ ਲਓ ਕਿੰਨਾ ਵਜੇ ਗਿਆ 11 ਵਜੇ ਗਿਆ ਜੀ 11:30 ਹੋ ਗਿਆ ਤੇ ਅਜੇ ਤੱਕ ਕੁਝ ਨਹੀਂ ਹੋਇਆ ਸਾਡਾ ਹੱਲ ਅਸੀਂ ਜਾਣਦੇ ਆਂ ਵੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਨੀ ਰਾਤੀ ਅਸੀਂ ਨਾਮ ਮੇਰਾ ਨਾਮ ਸੁਮੇਸ਼ ਸਿੰਘ ਕਿਹੜੀ ਏਰੀਆ ਬੰਦਾ ਕੀ ਗੱਲ ਬਤਾ ਮਜੀਨਾ ਗਲੀ ਨੰਬਰ 6 ਮਕਾਨ ਨੰਬਰ ਹਾਂਜੀ ਰਾਤੀ ਕੀ ਗੱਲ ਗੱਲ ਕੁਛ ਨਹੀਂ ਜੀ ਰਾਤੀ ਇਹ ਦੋ ਚਾਰ ਦਿਨ ਤੋਂ ਨਾ ਰੀਆ ਕੁੜੀ ਇੱਕ ਨੰਗ ਦੀ ਟੱਪਦੀ ਹੈ ਨਾ ਤੇ ਸਾਡੇ ਮੁੰਡੇ ਨੂੰ ਗਾਲ੍ਹਾਂ ਕੱਢਦੀ ਸੀ ਆਦਮ ਪਰਕੇ ਤੇ ਪੋਰਟ ਵੀ ਹੈ ਕਿ ਅੱਜ ਸ਼ਾਮ ਦਾ 5 ਵਜੇ ਫੈਸਲਾ ਸੀ ਠੀਕ ਹੈ ਜੀ ਰਾਤੀ ਪੂਰੇ 11 ਵਜੇ ਨੇ ਇਹਨਾਂ ਦੇ ਕੋਈ ਰੀਆ ਦਾ ਕੋਈ ਆਸ਼ਿਕ ਹੋਣਾ ਨਾ ਮੁੰਡਾ ਉਹਨੇ ਕੁੱਟ ਘੜ 40 50 ਮੁੰਡੇ ਲਿਆਂਦੇ ਜੀ 40-50 ਮੁੰਡੇ ਲੈ ਆ ਕੇ ਇਹ ਤਾਲਾ ਤੋੜ ਕੇ ਉੱਪਰ ਵੜ ਗਏ ਮੁੰਡੇ ਠੀਕ ਹੈ ਜੀ ਉਛਾਲ ਉਛਾਲ ਦੀ ਮੰਮੀ ਤੇ ਸਾਡੀ ਭਾਬੀ ਤੇ ਸਾਡੀ ਭਤੀਜੀ ਤੇ ਭਤੀਜਾ ਉਹ ਸਾਰੇ ਸਤੇ ਸੀ ਠੀਕ ਹੈ ਜੀ ਉਹਨਾਂ ਨੂੰ ਵੱਢ ਟੋਕ ਕਰਕੇ ਗਏ ਆ ਤੇ ਤੁਸੀਂ ਦੇਖੋ ਇੰਨਾ ਕਿ ਵੱਢ ਟੋਕ ਕਰਕੇ ਮੁੰਡਿਆ ਹਸਪਤਲ ਦਾਖਲ ਤੇ ਉਸ ਤੋਂ ਬਾਅਦ ਸਾਡੀ ਚਾਚੀ ਦੇ ਸਾਡੇ ਗਵਾਂਢੀ ਛੜਾਨਗੇ ਇਹਨਾਂ ਦੇ ਸੱਟਾਂ ਲੱਗੀਆਂ ਸਾਡਾ ਦੂਜਾ ਗਵੰਡੀਆ ਉਹ ਵੀ ਸਾਟਾ ਜਿਹਦੇ ਅੱਗੇ ਦੇਖਿਆ ਹੀ ਨਹੀਂ ਉਹਨਾਂ ਜਿਹੜਾ ਅੱਗੇ ਆ ਗਿਆ ਟੋਕੇ ਮਾਰਦੇ ਹੀ ਜਾਂਦੇ ਪਏ ਸੀ ਸਾਡੇ ਕੋਲ ਵੀਡੀਓ ਵੀ ਹੈਗੀ ਆ ਸਾਡੇ ਗੱਡੀਆਂ ਦੋ ਤੋੜਤੀਆਂ ਉਹਨਾਂ ਨੇ ਸਾਡੀ ਇਹ ਬੇਨਤੀ ਹੈ ਕਿ ਸਾਡਾ ਕਾਰਵਾਈ ਕੀਤੀ ਜਾਵੇ ਜਲਦੀ ਤੋਂ ਜਲਦੀ ਹੁਣ ਤੁਸੀਂ ਜਾ ਕੇ ਥਾਣੇ ਕੀ ਕਹਿੰਦੇ ਥਾਣੇ ਵਾਲੇ ਕਹਿੰਦੇ ਅਸੀਂ ਆ ਰਹੇ ਹਾਂ ਜੀ ਹਾਂ ਜੀ ਉਹ ਕਹਿੰਦੇ ਅਸੀਂ ਜਿੰਨੇ ਹੋ ਗਏ ਤੁਹਾਡੇ ਨਾਲ ਕਰਾਂਗੇ ਜਿੰਨੇ ਛੇਤੀ ਥਾਣੇ ਜਾ ਕੇ ਚੌਂਕੀ ਜਾ ਕੇ ਥਾਣੇ ਜਾ ਕੇ ਜਾਂ ਜੀ ਪੰਜ ਨੰਬਰ ਥਾਣੇ ਤੇ ਉਹ ਕਹਿੰਦੇ ਜੀ ਭੇਜਣ ਦੇ ਮਗਰ ਆਪ ਕੋ ਉਧਾਰਿਆ ਮੌਕਾ ਦੇਖ ਕੇ ਚੈੱਕ ਕਰਕੇ ਸਾਰਾ ਕੁਝ ਪਰਚਾ ਦਰਜ ਕਰਤਾ ਜੀ ਅੱਜ ਰਾਤ ਕੋਈ ਲੜਾਈ ਹੋਈ ਇਹਨਾਂ ਦੀ ਵਿਚਕਾਰ ਆਇਆ ਤੇ ਕਟਮਾਰਕ ਕਰਕੇ ਗਏ ਨਿਕਾ ਪਹਿਲਾਂ ਹਾਂ ਤਾਂ ਸਾਨੂੰ ਇੱਕ ਲੜਕੀ ਦਾ ਨਾਮ ਪਤਾ ਲੱਗਾ ਉਹਦਾ ਮੋਬਾਈਲ ਨੰਬਰ ਦੇਣ ਕੇ ਪੁਸ਼ਕਸ਼ ਕਰਦੇ ਹਾਂ ਕਰਕੇ ਜੋ ਵੀ ਹੋਊਗਾ ਜਿਹੜੇ ਬੰਦੇ ਪਾਏ ਜਾਣਗੇ ਦੋਸ਼ੀ ਕੀ ਕੀ ਵਾਰਦਾਤ ਕੀ ਹੋਈ ਐ ਅੱਛਾ ਕਟਮਾਰਕ ਕਰਕੇ ਗਏ ਨਾ ਤੇ ਕਰੀ ਅੱਛਾ ਕਿੰਨੇ ਕਿੰਦੀ ਦੇਰ ਕਿੰਨੇ ਵਜੇ ਦੀ ਗੱਲ ਸੀ 11:00 11 ਵਜੇ ਦੀ ਗੱਲ ਸੀ ਇਹਨੀਆਂ ਗੱਡੀਆਂ ਵਿੱਚ ਤੋੜ ਬਣ ਕਰਕੇ 100 ਗੱਡੀਆਂ ਦੀ ਤੋੜ ਪਨ ਕੀਤੀ ਹੈ ਇੱਕ ਜਹਿਰ ਹੈ ਇਨਸਪੈਕਟਰ ਨੂੰ ਤਾਂ ਇੱਕ ਆਇਤੋ ਅਸੀਂ ਕੀ ਲੱਗਦਾ ਕਾਰਨ ਕੀ ਲੜਾਈ ਦਾ ਕਾਰਨ ਹੁਣ ਦੇਖਦੇ ਹਾਂ ਕੁਛ ਵਿੱਚ ਪਤਾ ਲੱਗੂਗਾ ਕਹਿੰਦੇ ਦਾਦੂਤ ਮਿਲੇ ਆ ਹਾਂ ਹਾਂ ਉਹ ਤਾਂ ਹੀ ਲੈ ਲੈ ਆ ਉਹ ਲੈ ਲੈ ਆ ਹੀ ਬਾਕੀ ਹੁਣ ਇਹ ਆਉਂਦੇ ਆ ਲੜਕੀ ਦਾ ਨੰਬਰ ਦੇਣਗੇ ਕੁਛ ਕੁਛ ਕਰਦੇ ਬੁਲਾਉਣੇ ਇਹਨਾਂ ਨੂੰ ਕਹਿੰਦਾ ਰਿਵਾਇਜ ਵੀ ਚੱਲ ਪਿਆ ਕੱਲ ਵੀ ਗੱਡੀਆਂ ਤੇਰਾ ਗੱਡੀਆਂ ਭੰਨੀਆਂ ਗਈਆਂ ਅੱਜ ਅੱਜ ਇੱਕ ਮਿੰਟ ਹੁੰਦਾ ਵੀ ਕਿਤਾ ਦੀ ਪਰਿਵਾਰ ਅੱਜ ਵੀ ਇਦਾਂ ਦਾ ਰਹਿਣ ਬਣ ਰਿਖਿਆ ਕੀ ਹੈ ਕੀ ਲੱਗਦਾ ਤੁਹਾਨੂੰ ਇਹ ਸੋਸਾਰੇ ਦਾ ਮਨਾਲਿਆ ਗੈਂਗ ਬਣਿਆ ਤੋੜਨ ਦਾ ਇਹ ਤਾਂ ਹੁਣ ਪੁੱਛ ਕੇ ਕਰਦੇ ਆਂ ਜੀ ਪੁਲਾਰੇ ਲੜਕੀ ਦਾ ਨੰਬਰ ਦੇਣ ਕੇ ਉੱਤੇ ਪਤਾ ਲੱਗਣਾ ਕਿ ਕਿਹੜੇ ਸੀਗੇ ਜੋ ਵੀ ਹੈਗੀ ਹੈ ਕਾਰਵਾਈ ਦੀ ਮੰਗ ਮੰਗ ਰਹੇ ਆ ਜਲਦੀ ਕੀ ਕਰਾਂਗੇ ਬਿਲਕੁਲ ਕਰਾਂਗੇ ਹੈਪੋਲ ਦੇ ਦੱਸ ਰਹੇ ਆ ਇਹ ਛੋਟੀ ਹੈਪੋਲ ਦੇ ਹੂੰ ਤੇ ਕਰਾਂਗੇ ਪੂਰਾ ਨਾਮ ਜਮ ਕਰ ਸਕਦਾ ਠੀਕ ਠੀਕ